ਸ਼੍ਰੋਮਣੀ Akali Dal ਦੇ ਵਿੱਚ ਉੱਠੀ ਬਗਾਵਤ ਦੀ। ਜਥੇਦਾਰਾਂ ਨੂੰ ਹਟਾਉਣ ਤੋਂ ਬਾਅਦ ਬਾਦਲ ਕੈਂਪ ਦੇ ਵਿੱਚ ਬਗਾਵਤ ਸ਼ੁਰੂ ਹੋ ਗਈ ਹੈ। ਮਜੀਠੀਆ ਦੇ ਵਿਰੋਧ ਤੋਂ ਬਾਅਦ ਸ਼੍ਰੋਮਣੀ Akali Dal ਦੇ ਵਿੱਚ ਅਸਤੀਫਿਆਂ ਦਾ ਦੌਰ ਸ਼ੁਰੂ ਹੋ ਗਿਆ ਹੈ। ਕਈ ਅਕਾਲੀ ਲੀਡਰਾਂ ਨੇ ਪਾਰਟੀ ਦੇ ਵਿੱਚੋਂ ਅਸਤੀਫਾ ਦੇ ਦਿੱਤਾ ਹੈ। ਸੂਬਾ ਸਕੱਤਰ ਸਰਬਜੋਤ ਸਿੰਘ ਸਾਬੀ ਨੇ ਅਸਤੀਫਾ ਦਿੱਤਾ ਹੈ। ਸਾਬਕਾ ਮੰਤਰੀ ਸ਼ਰਨਜੀਤ ਸਿੰਘ ਢਿੱਲੋਂ ਨੇ ਮਜੀਠੀਆ ਦੇ ਨਾਲ ਸਹਿਮਤੀ ਜਤਾਈ ਹੈ। ਇੱਕ ਕੋਰ ਕਮੇਟੀ ਮੈਂਬਰ, ਦੋ ਹਲਕਾ ਇੰਚਾਰਜ ਦੀ ਮਜੀਠੀਆ ਨੂੰ ਹਮਾਇਤ ਹੈ। ਸਾਬਕਾ ਕੈਬਨਿਟ ਮੰਤਰੀ ਸ਼ਰਨਜੀਤ ਸਿੰਘ ਢਿੱਲੋਂ, ਲਖਬੀਰ ਸਿੰਘ ਲੋਧੀ ਨੰਗਲ ਜੋ ਕੋਰ ਕਮੇਟੀ ਦੇ ਮੈਂਬਰ ਵੀ ਨੇ, ਜੋਧ ਸਿੰਘ ਸਮਰਾ ਹਲਕਾ ਇੰਚਾਰਜ ਨੇ ਅਜਨਾਲਾ ਦੇ, ਸਰਬਜੋਤ ਸਿੰਘ ਸਾਬੀ, ਇਸ ਤੋਂ ਇਲਾਵਾ ਰਮਨਦੀਪ ਸਿੰਘ ਸੰਧੂ, ਸਿਮਰਨਜੀਤ ਸਿੰਘ ਢਿੱਲੋਂ ਜੋ ਕਿ ਯੂਥ ਆਗੂ ਨੇ, ਇਹਨਾਂ ਆਗੂਆਂ ਦੇ ਵੱਲੋਂ ਸਿੱਧੇ ਤੌਰ ਤੇ bikram majithia ਦੀ ਹਮਾਇਤ ਕੀਤੀ ਗਈ ਹੈ। ਦਰਅਸਲ bikram majithia ਸਣੇ ਸੱਤ Akali Dal ਦੇ ਆਗੂਆਂ ਦੇ ਵੱਲੋਂ ਇੱਕ meeting ਕੀਤੀ ਜਾਂਦੀ ਹੈ ਚੰਡੀਗੜ੍ਹ ਦੇ ਵਿੱਚ। meeting ਦੇ ਬਾਅਦ ਇੱਕ ਸਾਂਝਾ ਬਿਆਨ ਜਾਰੀ ਕੀਤਾ ਜਾਂਦਾ ਹੈ, ਪ੍ਰੈਸ ਨੋਟ ਜਾਰੀ ਕੀਤਾ ਜਾਂਦਾ ਹੈ ਤੇ ਜੋ ਪਰਸੋਂ sgpc ਅੰਤਰਿਮ ਕਮੇਟੀ ਦੇ ਵੱਲੋਂ ਵੱਡਾ ਫੈਸਲਾ ਲਿਆ ਗਿਆ, ਜੋ ਦੋ ਜਥੇਦਾਰਾਂ ਨੂੰ ਉਹਨਾਂ ਦੇ ਅਹੁਦੇ ਤੋਂ ਹਟਾ ਦਿੱਤਾ ਗਿਆ, ਸਿੱਧੇ ਤੌਰ ਤੇ ਉਸ ਫੈਸਲੇ ਦਾ ਵਿਰੋਧ ਕੀਤਾ ਗਿਆ। ਇਹ ਕਿਹਾ ਗਿਆ ਕਿ ਇਹ ਆਗੂ, ਇਹ ਸੱਤ ਆਗੂ bikram ਸਿੰਘ ਮਜੀਠੀਆ ਸਣੇ ਉਸ ਫੈਸਲੇ ਦੇ ਨਾਲ ਸਹਿਮਤ ਨਹੀਂ ਨੇ, ਉਸ ਫੈਸਲੇ ਦੇ ਨਾਲ ਉਹਨਾਂ ਦੇ ਮਨਾਂ ਨੂੰ ਡੂੰਘੀ ਠੇਸ ਪਹੁੰਚੀ ਹੈ। ਸਿੱਧੇ ਤੌਰ ਤੇ ਇਸ ਫੈਸਲੇ ਦਾ ਵਿਰੋਧ ਕਰਦੇ ਹੋਏ ਨਜ਼ਰ ਆਏ। ਤਾਂ ਸਾਫ਼ ਤੌਰ ਤੇ ਜਿਸ ਤਰੀਕੇ ਦੀ ਹੁਣ ਬਗਾਵਤ ਉੱਠ ਰਹੀ ਹੈ ਤਾਂ ਉਸ ਤੋਂ ਬਾਅਦ ਚ ਅਸਤੀਫਿਆਂ ਦਾ ਦੌਰ ਵੀ ਸ਼ੁਰੂ ਹੋ ਚੁੱਕਾ ਹੈ। ਸੂਬਾ ਸਕੱਤਰ ਸਰਬਜੋਤ ਸਿੰਘ ਸਾਬੀ ਦੇ ਵੱਲੋਂ ਆਪਣੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਗਿਆ ਹੈ। ਦਰਅਸਲ ਪਰਸੋਂ ਦਾ ਪਹਿਲਾਂ ਪੂਰਾ ਇਹ ਘਟਨਾਕ੍ਰਮ ਜਦੋਂ sgpc ਅੰਤਰਿਮ ਕਮੇਟੀ ਦੀ meeting ਹੋਈ, ਹਾਲਾਂਕਿ ਏਜੰਡਾ ਨਹੀਂ ਸੀਗਾ ਕਿ ਇਸ ਤਰੀਕੇ ਦਾ ਕੋਈ ਉੱਥੇ ਕਾਰਵਾਈ ਕੀਤੀ ਜਾਵੇਗੀ ਜਾਂ ਜਥੇਦਾਰਾਂ ਨੂੰ ਲੈ ਕੇ ਕੋਈ ਚਰਚਾ ਕੀਤੀ ਜਾਵੇਗੀ। ਏਜੰਡਾ ਬਜਟ ਦਾ ਸੀਗਾ, ਏਜੰਡਾ ਇਹ ਸੀ ਹਰਜਿੰਦਰ ਸਿੰਘ ਧਾਮੀ ਦੇ ਅਸਤੀਫੇ ਨੂੰ ਲੈ ਕੇ ਕੋਈ ਫੈਸਲਾ ਲਿਆ ਜਾ ਸਕਦਾ ਹੈ, ਪਰ ਆਪਣੇ ਆਪ ਦੇ ਵਿੱਚ ਬਹੁਤ ਹੈਰਾਨੀਜਨਕ ਫੈਸਲਾ ਜੋ ਕਿ ਪਰਸੋਂ ਸਾਹਮਣੇ ਆਉਂਦਾ ਹੈ। ਉਸ ਤੋਂ ਬਾਅਦ ਚ ਇੱਕ ਇੱਕ ਕਰਕੇ ਜਿੰਨੇ ਵੀ ਆਗੂ ਸਾਡੇ ਨਾਲ Akali Dal ਦੇ ਜੁੜੇ, ਸਾਰਿਆਂ ਦੇ ਵੱਲੋਂ ਇਸ ਫੈਸਲੇ ਦਾ ਸਵਾਗਤ ਕੀਤਾ ਗਿਆ, ਪਰ bikram ਸਿੰਘ ਮਜੀਠੀਆ ਦੇ ਸੁਰ Akali Dal ਦੀ ਬਾਕੀ ਲੀਡਰਸ਼ਿਪ ਤੋਂ ਬਿਲਕੁਲ ਵੱਖਰੇ। ਸਿੱਧੇ ਤੌਰ ਤੇ sgpc ਅੰਤਰਿਮ ਕਮੇਟੀ ਦੇ ਫੈਸਲੇ ਦਾ ਵਿਰੋਧ ਕਰ ਦਿੱਤਾ ਗਿਆ ਤੇ ਜਥੇਦਾਰਾਂ ਨੂੰ ਹਟਾਉਣ ਤੇ Akali Dal ਦੇ ਵਿੱਚ ਹੁਣ ਵੱਡਾ ਕਲੇਸ਼ ਹੋ ਗਿਆ। bikram majithia ਦੀ ਬਗਾਵਤ ਤੇ Akali Dal ਦੇ ਵੱਲੋਂ ਨਿਸ਼ਾਨਾ ਸਾਧਿਆ ਗਿਆ ਹੈ। bikram majithia ਨੇ sukhbir badal ਦੀ ਪਿੱਠ ਦੇ ਵਿੱਚ ਛੁਰਾ ਮਾਰਿਆ। ਇਹ Akali Dal ਦੇ ਕਾਰਜਕਾਰੀ ਪ੍ਰਧਾਨ balwinder singh bhunder ਕਹਿ ਰਹੇ ਨੇ। ਉਹਨਾਂ ਦਾ ਕਹਿਣਾ ਹੈ ਕਿ ਮਜੀਠੀਆ ਦੀ ਇਸ ਉਲੰਘਣਾ ਦਾ ਸੁਪਨੇ ਦੇ ਵਿੱਚ ਵੀ ਨਹੀਂ ਸੀ ਸੋਚਿਆ। ਮਜੀਠੀਆ ਦਾ ਫਰਜ਼ ਸੀ ਸੁਖਬੀਰ ਦਾ ਸਾਥ ਦੇਣਾ। ਔਖੇ ਸਮੇਂ sukhbir badal ਨੇ ਮਜੀਠੀਆ ਦੀ ਪਿੱਠ ਪੂਰੀ ਹੈ। ਜਥੇਦਾਰਾਂ ਨੂੰ ਹਟਾਉਣ ਦੇ ਫੈਸਲੇ ਤੇ ਮਜੀਠੀਆ ਦੇ ਵੱਲੋਂ ਸਵਾਲ ਚੁੱਕ ਦਿੱਤੇ ਗਏ। ਉਹਨਾਂ ਨੇ ਕਿਹਾ ਕਿ ਆਪਸੀ ਖਿੱਚੋਤਾਣ ਕਰਕੇ ਇਹ ਹਾਲਾਤ ਹੋਏ ਨੇ। ਅੰਤਰਿਮ ਕਮੇਟੀ ਦੇ ਫੈਸਲੇ ਦੇ ਨਾਲ ਡੂੰਘੀ ਠੇਸ ਪਹੁੰਚੀ ਹੈ। akal takhat sahib ਦੀ ਮਰਿਆਦਾ ਨੂੰ ਕਾਇਮ ਰੱਖਣਾ ਸਾਡਾ ਫਰਜ਼ ਬਣਦਾ ਹੈ। ਤਖਤ ਸਾਹਿਬ ਦੀ ਮਾਣ ਮਰਿਆਦਾ ਇੱਕ ਵਿਅਕਤੀ ਵਿਸ਼ੇਸ਼ ਤੱਕ ਸੀਮਤ ਨਹੀਂ ਹੈ। ਜੋ ਇਹ ਸਾਂਝਾ ਬਿਆਨ ਜਾਰੀ ਕੀਤਾ ਗਿਆ, ਉਸ ਬਿਆਨ ਦੇ ਵਿੱਚ bikram majithia ਦੇ ਵੱਲੋਂ ਇਹਨਾਂ ਸ਼ਬਦਾਂ ਦਾ ਜ਼ਿਕਰ ਕੀਤਾ ਜਾਂਦਾ ਤੇ ਉਸ ਦੇ ਕੁਝ ਸਮੇਂ ਬਾਅਦ ਹੀ Akali Dal ਦਾ ਇੱਕ ਪ੍ਰੈਸ ਨੋਟ ਆਉਂਦਾ ਹੈ।
ਸ਼੍ਰੋਮਣੀ Akali Dal ਦੇ ਕਾਰਜਕਾਰੀ ਪ੍ਰਧਾਨ balwinder singh bhunder ਦੇ ਨਾਮ ਤੇ ਇਹ ਪ੍ਰੈਸ ਨੋਟ ਜਾਰੀ ਕੀਤਾ ਜਾਂਦਾ ਹੈ ਤੇ ਉਸ ਦੇ ਵਿੱਚ ਕਾਫੀ ਤਲਖ ਸ਼ਬਦਾਂ ਦਾ ਜੋ ਕਿ ਇਸਤੇਮਾਲ ਪ੍ਰੈਸ ਨੋਟ ਦੇ ਵਿੱਚ ਕੀਤਾ ਗਿਆ। balwinder singh bhunder ਦੇ ਵਿੱਚ ਵੱਲੋਂ ਇਸ ਪ੍ਰੈਸ ਨੋਟ ਦੇ ਸਿੱਧੇ ਤੌਰ ਤੇ ਕਿਹਾ ਗਿਆ ਹੈ ਕਿ bikram majithia ਨੇ sukhbir badal ਦੀ ਪਿੱਠ ਦੇ ਵਿੱਚ ਛੁਰਾ ਮਾਰਿਆ।
ਤਾਂ ਇਸ ਗੱਲ ਦਾ ਸਵਾਗਤ ਕਰਦਾ ਵੀ ਉਹਨਾਂ ਨੇ ਸੱਚ ਕਹਿਣ ਦੀ ਹਿੰਮਤ ਕੀਤੀ ਹੈ ਤੇ ਇਹ ਜਿਹੜੀਆਂ ਪੂਰੇ ਪੰਥ ਦੀਆਂ ਭਾਵਨਾਵਾਂ ਨੇ ਵੀ ਤੁਸੀਂ ਜੋ ਮਰਜ਼ੀ ਹੋਰ ਕਰੀ ਜਾਓ, ਪਰ ਅਕਾਲ ਤਖਤ ਨੂੰ ਤੁਸੀਂ akal takhat sahib ਦੇ jathedar ਤੇ ਦੂਸਰੇ jathedar ਸਾਹਿਬਾਨ ਨੂੰ ਇਸ ਤਰੀਕੇ ਨਾਲ ਤੁਸੀਂ ਉਹਨਾਂ ਨਾਲ ਵਿਹਾਰ ਨਹੀਂ ਕਰ ਸਕਦੇ। ਉਹ ਕੋਈ ਤੁਹਾਡੇ ਮੁਲਾਜ਼ਮ ਨਹੀਂ, ਤੁਹਾਡੇ ਕੋਈ ਨੌਕਰ ਨਹੀਂ, ਉਹ ਉਹ ਸਭ ਤੋਂ ਉੱਚੀ ਪਦਵੀ ਹੈ ਸਿੱਖ ਕੌਮ ਦੀ ਤੇ ਬਿਨਾਂ ਕਾਰਨ ਤੋਂ ਤੁਸੀਂ ਇਸ ਤਰੀਕੇ ਨਾਲ ਉਹਨਾਂ ਨੂੰ ਲਾਹੁਣਾ, ਖਾਸ ਤੌਰ ਤੇ ਉਸ ਹਾਊਸ ਵੱਲੋਂ ਜਿਨ੍ਹਾਂ ਦੀ ਮਿਆਦ ਬੜਾ ਸਮਾਂ ਪੂਰੀ ਪਹਿਲਾਂ ਪੂਰੀ ਹੋ ਚੁੱਕੀ ਹੈ। ਅੱਜ ਚੌਦਵਾਂ ਸਾਲ ਚੱਲ ਰਿਹਾ, ਪੰਜ ਸਾਲ ਬਾਅਦ ਤਾਂ ਤੁਹਾਡਾ ਲੋਕਤੰਤਰ ਅਧਿਕਾਰ ਹੀ ਖਤਮ ਹੋ ਜਾਂਦਾ ਹੈ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅੰਤਰਿਮ ਕਮੇਟੀ ਦੇ ਲਏ ਫੈਸਲੇ ਤੇ ਜਿਸ ਤਰ੍ਹਾਂ ਸਾਹਿਬ ਬਿਕਰਮਜੀਤ ਸਿੰਘ ਮਜੀਠੀਆ ਤੇ ਉਹਨਾਂ ਦੇ ਸਾਥੀਆਂ ਨੇ ਪ੍ਰਤੀਕਰਮ ਦਿੱਤਾ, ਮੈਂ ਸਮਝਦਾ ਕਿ ਇਹੀ ਦਰਦ, ਇਹੀ ਪੀੜਾ, ਇਹੀ ਚੀਸ ਹਰ ਪੰਥ ਹਿਤੈਸ਼ੀ ਦੀ ਆ। ਇਹੀ ਇਹੀ ਮੈਂ ਸਮਝਦਾ ਫਿਕਰ ਹਰ ਪੰਥ ਦਰਦੀ ਨੂੰ, ਪੰਜਾਬ ਹਿਤੈਸ਼ੀ ਨੂੰ ਔਰ ਪੰਜਾਬ ਤੇ ਪੰਥ ਦਾ ਭਲਾ ਚਾਹੁਣ ਵਾਲੇ ਹਰ ਵਿਅਕਤੀ ਨੂੰ ਇਹ ਅੱਜ ਮਹਿਸੂਸ ਹੋ ਰਿਹਾ। ਅੱਜ ਜੋ ਬਿਕਰਮਜੀਤ ਸਿੰਘ ਮਜੀਠੀਆ ਤੇ ਉਹਨਾਂ ਦੇ ਸਾਥੀਆਂ ਨੇ ਕੀਤਾ, ਇਹ ਕੁਦਰਤੀ ਤੌਰ ਤੇ ਜਿਹਦੀ ਪੰਥਕ ਸੋਚ ਹੋਏਗੀ, ਪੰਥਕ ਭਾਵਨਾ ਹੋਏਗੀ, ਉਹਦਾ ਦਰਦ ਉਛਲੇਗਾ ਹੀ ਉਛਲੇਗਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅੰਤਰਿਮ ਕਮੇਟੀ ਦੇ ਲਏ ਫੈਸਲੇ ਤੇ ਜਿਸ ਤਰ੍ਹਾਂ ਸਾਹਿਬ ਬਿਕਰਮਜੀਤ ਸਿੰਘ ਮਜੀਠੀਆ ਤੇ ਉਹਨਾਂ ਦੇ ਸਾਥੀਆਂ ਨੇ ਪ੍ਰਤੀਕਰਮ ਦਿੱਤਾ, ਮੈਂ ਸਮਝਦਾ ਕਿ ਇਹੀ ਦਰਦ, ਇਹੀ ਪੀੜਾ, ਇਹੀ ਚੀਸ ਹਰ ਪੰਥ ਹਿਤੈਸ਼ੀ ਦੀ ਆ। ਇਹੀ ਇਹੀ ਮੈਂ ਸਮਝਦਾ ਫਿਕਰ ਹਰ ਪੰਥ ਦਰਦੀ ਨੂੰ, ਪੰਜਾਬ ਹਿਤੈਸ਼ੀ ਨੂੰ ਔਰ ਪੰਜਾਬ ਤੇ ਪੰਥ ਦਾ ਭਲਾ ਚਾਹੁਣ ਵਾਲੇ ਹਰ ਵਿਅਕਤੀ ਨੂੰ ਇਹ ਅੱਜ ਮਹਿਸੂਸ ਹੋ ਰਿਹਾ ਕਿ ਜੋ ਵਰਤਾਓ ਅੱਜ ਇੱਕ ਵਿਅਕਤੀ ਵੱਲੋਂ ਕਹਿ ਲਓ, ਇੱਕ ਧੜੇ ਵੱਲੋਂ ਕਹਿ ਲਓ, ਕੁਝ ਲੋਕਾਂ ਵੱਲੋਂ ਸ਼੍ਰੋਮਣੀ Akali Dal ਦੀ ਹੋ ਰਹੀ ਏਕਤਾ ਨੂੰ ਤਾਰਪੀਡੋ ਕਰਕੇ ਮਤਲਬ ਲੀਰੋ ਲੀਰ ਕਰਨ ਦਾ ਰਾਹ ਜਿਹੜਾ ਚੁਣਿਆ ਔਰ ਖਾਸ ਤੌਰ ਤੇ jathedar ਸਾਹਿਬਾਨਾਂ ਨੂੰ ਅਪਮਾਨਿਤ ਕਰਨ ਦਾ ਔਰ ਇਹ ਦੱਸਣ ਦਾ ਕਿ ਸਿੰਘ ਸਾਹਿਬਾਨ ਤੋਂ ਵੱਡੇ ਨੇ ਕੁਝ ਲੋਕ, ਸਿੰਘ ਸਾਹਿਬਾਨ ਤੋਂ ਵੱਡਾ ਹੈ ਇੱਕ ਧੜਾ, ਮਤਲਬ ਇਹ ਮੈਂ ਸਮਝਦਾ ਬੜੀ ਇੱਕ ਚਿੰਤਾ ਵਾਲੀ ਗੱਲ ਆ। ਔਰ ਉਸ ਚਿੰਤਾ ਦਾ ਇਜ਼ਹਾਰ ਅੱਜ ਜੋ ਬਿਕਰਮਜੀਤ ਸਿੰਘ ਮਜੀਠੀਆ ਤੇ ਉਹਨਾਂ ਦੇ ਸਾਥੀਆਂ ਨੇ ਕੀਤਾ, ਇਹ ਕੁਦਰਤੀ ਤੌਰ ਤੇ ਜਿਹਦੀ ਪੰਥਕ ਸੋਚ ਹੋਏਗੀ, ਪੰਥਕ ਭਾਵਨਾ ਹੋਏਗੀ, ਉਹਦਾ ਦਰਦ ਉਛਲੇਗਾ ਹੀ ਉਛਲੇਗਾ, ਜਿਸ ਤਰ੍ਹਾਂ ਅੱਜ ਮਜੀਠੀਆ ਸਾਹਿਬ ਦਾ ਉਛਲਿਆ। ਸੋ ਮੈਂ ਸਮਝਦਾ ਇਸੇ ਲਈ ਅੱਜ ਲੋੜ ਆ ਹਰ ਪੰਥ ਹਿਤੈਸ਼ੀ ਨੂੰ, ਪੰਥ ਦਰਦੀ ਨੂੰ, ਪੰਜਾਬ ਦਾ ਭਲਾ ਚਾਹੁਣ ਵਾਲੇ ਨੂੰ ਕਿ ਅੱਡ ਅੱਡ ਚੁੱਲ੍ਹੇ ਸਮੇਟ ਕੇ ਜੋ ਦੋ ਦਸੰਬਰ ਨੂੰ ਸਿੰਘ ਸਾਹਿਬਾਨ ਨੇ ਇਸ਼ਾਰਾ ਕੀਤਾ ਸੀ ਸਕੇ ਸਾਰਿਆਂ ਨੂੰ ਇੱਕ ਥਾਂ ਤੇ ਇਕੱਠਾ ਗਿਆ। ਅਸੀਂ ਸ੍ਰੀ akal takhat sahib ਦੀ ਪ੍ਰਭੂ ਸੱਤਾ ਔਰ ਪੰਥਕ ਸੰਸਥਾਵਾਂ ਦੀ ਆਜ਼ਾਦ ਹਸਤੀ ਬਣਾਉਣ ਲਈ ਉਹਨਾਂ ਦਾ ਸਨਮਾਨ, ਉਹਨਾਂ ਦਾ ਮਾਣ ਮਤਲਬ ਪੂਰੀ ਤਰ੍ਹਾਂ ਕਾਇਮ ਰੱਖਣ ਲਈ ਸਾਰੇ ਭਰਮ ਭੁਲੇਖੇ, ਸਾਰੇ ਮਤਭੇਦ ਭੁਲਾ ਕੇ ਇੱਕ ਜੁਟਤਾ ਦੇ ਨਾਲ ਇਕੱਠੇ ਹੋਈਏ, ਤਾਂ ਕਿ ਇਹ ਏਕਾ ਜਿਹੜਾ ਹੈ ਸ੍ਰੀ akal takhat sahib ਦੀ ਪ੍ਰਭੂ ਸੱਤਾ ਤੇ ਸ੍ਰੀ akal takhat sahib ਤੇ sgpc ਦੇ ਹੋਰ ਸੰਸਥਾਵਾਂ ਨੂੰ ਆਜ਼ਾਦ ਕਰਾਉਣ ਦਾ, ਉਹ ਸਾਨੂੰ ਇੱਕ ਮਜ਼ਬੂਤ ਪੰਥਕ ਧਿਰ ਬਣਾਉਣ ਦੇ ਵੀ ਸਹਾਈ ਹੋਏਗਾ।
ਅੱਜ ਤੁਹਾਨੂੰ ਦਰਿਆਦਿਲੀ ਦਾ ਚੇਤਾ ਆ ਗਿਆ। ਜਦੋਂ ਅਜਨਾਲਾ ਪਰਿਵਾਰ ਨੂੰ ਤੁਸੀਂ ਸਾਈਡ ਤੇ ਕੀਤਾ, ਉਦੋਂ ਤੁਸੀਂ ਕਿਉਂ ਨਹੀਂ ਦਰਿਆਦਿਲੀ ਵਿਖਾਈ? ਨਵਜੋਤ ਸਿੰਘ ਸਿੱਧੂ ਵਾਰੀ ਕਿਉਂ ਨਹੀਂ ਤੁਸੀਂ ਦਰਿਆਦਿਲੀ ਵਿਖਾਈ? ਤੁਸੀਂ jathedar ਸੇਖਵਾਂ ਵਾਰੀ ਕਿਉਂ ਨਹੀਂ ਦਰਿਆਦਿਲੀ ਵਿਖਾਈ? ਤੁਸੀਂ ਸਰਦਾਰ ਰਣਜੀਤ ਸਿੰਘ ਬ੍ਰਹਮਪੁਰਾ ਸਾਹਿਬ ਵਾਸਤੇ ਕਿਉਂ ਨਹੀਂ ਦਰਿਆਦਿਲੀ ਵਿਖਾਈ? ਤੁਸੀਂ ਸਰਦਾਰ ਨਿਰਮਲ ਸਿੰਘ ਕਾਹਲੋਂ ਵਾਸਤੇ ਕਿਉਂ ਨਹੀਂ ਦਰਿਆਦਿਲੀ ਵਿਖਾਈ? ਤੁਸੀਂ ਸਰਦਾਰ ਆਦੇਸ਼ ਪ੍ਰਤਾਪ ਸਿੰਘ ਕੈਰੋਂ ਵਾਸਤੇ ਕਿਉਂ ਨਹੀਂ ਦਰਿਆਦਿਲੀ ਵਿਖਾਈ? ਉਦੋਂ ਤੁਸੀਂ ਕਿਉਂ ਨਹੀਂ ਬੋਲੇ? ਉਸ ਤੋਂ ਬਾਅਦ ਸੈਕਿੰਡ ਕਤਾਰ ਦੇ ਲੀਡਰਾਂ ਦੀ ਗੱਲ ਕਰ ਲਓ, ਜਿਹਦੇ ਵਿੱਚ ਬੋਨੀ ਜੀ ਆ ਗਏ, ਰਵੀਕਰਨ ਸਿੰਘ ਕਾਹਲੋਂ ਜੀ ਆ ਗਏ, ਜਿਹਦੇ ਟਿੱਕਾ ਜੀ ਆ ਗਏ, ਬਲਾਰੀਆ ਜੀ ਆ ਗਏ, ਉਪਕਾਰ ਸਿੰਘ ਸੰਧੂ ਆ ਗਏ, ਤਲਵੀਰ ਸਿੰਘ ਗਿੱਲ ਆ ਗਿਆ, ਡਾਕਟਰ ਦਲਬੀਰ ਸਿੰਘ ਵੇਰਕਾ ਜੀ ਆ ਗਏ, ਸਾਡੇ ਮੀਆਂਵਿੰਡ ਮਨਜੀਤ ਸਿੰਘ ਮੰਨਾ ਜੀ ਆ ਗਏ, ਹਰਮੀਤ ਸਿੰਘ ਸੰਧੂ ਜੀ ਆ ਗਏ, ਜੋਸ਼ੀ ਸਾਹਿਬ ਆ ਗਏ। ਮੈਨੂੰ ਲੱਗਦਾ ਕਿ ਇੱਕ ਦੋ ਹੀ ਰਹਿ ਗਏ ਸੀ ਜਿਹੜੇ ਉਹ ਅੱਜ ਪ੍ਰੈਸ ਕਾਨਫਰੰਸ 'ਚ ਬੈਠੇ ਸੀਗੇ, ਉਹੀ ਦੋ ਚਾਰ ਮੇਰੇ ਵੀਰ ਉਹਨਾਂ ਦੇ ਨਾਲ ਰਹਿ ਗਏ ਸੀਗੇ। ਸੋ ਆਪਣੇ ਵਾਰੀ ਦਰਿਆਦਿਲੀ ਕਿਉਂ ਨਹੀਂ ਵਿਖਾਈ ਜੀ? ਇਹ ਤੁਹਾਡੀ ਬੜੇ ਲੰਮੇ ਸਮੇਂ ਤੋਂ ਇਹ ਮਨਸ਼ਾ ਸੀ ਕਿ ਮੈਂ ਤਰੀਕੇ ਤਰੀਕੇ ਦੇ ਨਾਲ ਰੌਲਾ ਵੀ ਨਾ ਪਵੇ ਤੇ akali dal ਨੂੰ ਖਤਮ ਕਰਦਾ। ਤੁਸੀਂ ਬੜੇ ਲੰਮੇ ਸਮੇਂ ਤੋਂ ਚਾਹੁੰਦੇ, ਜਿਹਦੇ ਵਿੱਚ ਤੁਸੀਂ ਕਾਮਯਾਬ ਹੋ ਚੁੱਕੇ ਹੋ। ਇਸ ਗੱਲ ਦੀ ਤੁਹਾਨੂੰ ਮੈਂ ਵਧਾਈ ਦੇਣਾ। ਔਰ ਜਿਹੜੀ ਇਆਲੀ ਸਾਹਿਬ, ਚਲੋ ਬਹੁਤ ਵਧੀਆ ਇਨਸਾਨ ਨੇ ਇਆਲੀ ਸਾਹਿਬ, ਜਿਹੜੀ ਤੁਹਾਡੀ ਉਹਨਾਂ ਨਾਲ ਯਾਰੀ ਸੀਗੀ ਉਹ ਵੀ ਤੁਸੀਂ ਪੁਗਾ ਦਿੱਤੀ, ਕਿਉਂਕਿ ਇਹ ਤੇ ਬੜੀ ਗੱਲ ਕਲੀਅਰ ਸੀ, ਬੜੇ ਲੰਮੇ ਸਮੇਂ ਤੋਂ ਤੁਸੀਂ ਤਰੀਕੇ ਦੇ ਨਾਲ ਸੁਖਬੀਰ ਸਿੰਘ ਬਾਦਲ ਨੂੰ ਸਾਈਡ ਤੇ ਕਰਨਾ ਚਾਹੁੰਦੇ ਸੀ ਔਰ ਤੁਸੀਂ ਉਹ ਕਰ ਦਿੱਤਾ। ਇਹ ਮੈਂ ਹੈਰਾਨ ਆ ਕਿ ਪਤਾ ਨਹੀਂ ਤੁਸੀਂ ਇਹ ਕਿੱਥੋਂ ਐਡਾ ਵੱਡਾ ਦਿਲ ਕੱਢ ਕੇ ਅੱਜ ਜਿਹੜਾ ਪ੍ਰੈਸ ਨੋਟ ਜਾਰੀ ਕਰਤਾ, ਪਰ ਬਹੁਤ ਲੇਟ ਕੀਤਾ। ਵੈਸੇ ਤਾਂ ਜੋ ਸਾਨੂੰ ਲੱਗਦਾ ਸੀ ਇਹ ਬੜਾ ਚਿਰ ਤੋਂ ਪਹਿਲਾਂ ਤੁਸੀਂ ਕਰਨਾ ਚਾਹੁੰਦੇ ਸੀ, ਪਤਾ ਨਹੀਂ ਕਿਉਂ ਡਿਲੇ ਕਰ ਗਏ। ਮਜੀਠੀਆ ਸਾਹਿਬ, ਤੁਹਾਡੀ ਗੰਦੀ ਤੇ ਗੁੰਝਲਦਾਰ ਰਾਜਨੀਤੀ ਨੇ ਸਾਡੇ ਮਾਝੇ ਦੇ ਵਿੱਚ akali dal ਦਾ ਬਹੁਤ ਵਧੀਆ ਤਰੀਕੇ ਨਾਲ ਸਫਾਇਆ ਕਰ ਦਿੱਤਾ।
ਇਹ ਜਿਹੜਾ ਸੱਤ ਮੈਂਬਰੀ ਕਮੇਟੀ ਨੇ ਭਰਤੀ ਕਰਨੀ ਸੀ, ਸਾਰੇ akali dal ਨੂੰ ਇਕੱਠਾ ਕਰਨਾ ਸੀਗਾ, ਸੁਖਬੀਰ ਉਸ ਵਾਅਦੇ ਤੋਂ ਮੁੱਕਰ ਗਿਆ ਤੇ ਹੁਣ ਉਹਦੇ ਬਦਲੇ ਕਰਕੇ ਤਿੰਨਾਂ ਸਿੰਘ ਸਾਹਿਬਾਂ ਨੂੰ ਕੱਢਿਆ, ਜਿਹਦੇ ਕਰਕੇ ਹੋਰ ਬਹੁਤ ਮਾੜਾ ਅਸਰ ਸਿੱਖ ਮਾਸਿਸ ਤੇ ਪਿਆ।
ਜੋ ਚੱਲ ਰਿਹਾ, ਤੁਹਾਨੂੰ ਕੀ ਲੱਗਦਾ ਆਉਣ ਵਾਲਾ ਸਮਾਂ ਕਿੱਦਾਂ ਦਾ ਹੋਊ?
ਜੋ ਚੱਲ ਰਿਹਾ, ਆਉਣ ਵਾਲਾ ਸਮਾਂ akali dal ਦਾ ਹੋਊਗਾ, ਉਸ akali dal ਦਾ ਹੋਊਗਾ ਜਿਹੜੇ ਅਕਾਲ ਤਖਤ ਦੀ ਛਤਰ ਛਾਇਆ ਹੇਠ ਹੋ ਕੇ ਤੁਰਨ। ਹਮੇਸ਼ਾ ਹੀ ਅਕਾਲ ਤਖਤ ਦਾ ਅਹੁਦਾ ਵੱਡਾ ਹੋਇਆ ਹੈ।
ਕਦੇ ਕਮੇਟੀ ਦਾ ਉਹਦਾ ਅਹੁਦਾ ਨਹੀਂ ਹੋਇਆ। ਮੁਸ਼ਕਲ ਇਹ ਹੋ ਗਈ ਆ ਬਈ ਜਿਸ ਅਕਾਲ ਤਖਤ ਨੂੰ ਜਿਸ ਪਰਪਸ ਵਾਸਤੇ ਬਣਾਇਆ ਸੀਗਾ, ਉਹ ਇਹਨਾਂ ਨੇ ਉਹਦਾ ਨੁਕਸਾਨ ਕੀਤਾ। ਇਹ ਐਗਜ਼ੈਕਟਿਵ ਜਿਹੜੀ ਆ ਸ਼੍ਰੋਮਣੀ ਕਮੇਟੀ ਦੀ, ਉਹਦੇ ਤੇ ਉਹਨਾਂ ਦਾ ਕੰਟਰੋਲ ਆ ਤੇ ਐਗਜ਼ੈਕਟਿਵ ਵੀ ਆਪਣੀ ਸੋਚ ਨਾਲ ਫੈਸਲਾ ਨਹੀਂ ਲੈਂਦੀ, ਜੋ ਸੁਖਬੀਰ ਕਹਿੰਦਾ ਉਹ ਫੈਸਲਾ ਲੈਂਦੀ। ਇਸ ਕਰਕੇ ਫੈਸਲੇ ਗਲਤ ਹੋ ਰਿਹਾ। ਧਾਮੀ ਉਹ ਸਿਆਣਾ ਬੰਦਾ ਸੀਗਾ, ਉਹਨੇ ਵੀ ਸੋਚਿਆ ਵੀ ਇਹ ਗਲਤ ਫੈਸਲਾ ਮੇਰੇ ਕੋਲ ਕਰਾਂਦਾ, ਉਹ ਛੱਡ ਗਿਆ, ਉਹ ਮੁੜ ਕੇ ਵਾਪਸ ਨਹੀਂ ਆਇਆ। ਇਹ ਜਿਹੜਾ ਹੁਣ ਸੁਖਬੀਰ ਦਾ ਰਿਸ਼ਤੇਦਾਰ ਸੀਨੀਅਰ ਮੀਤ ਪ੍ਰਧਾਨ ਲੱਗਾ, ਇਹਨੇ ਤੇ ਨੁਕਸਾਨ akali dal ਦਾ ਕਰਨਾ ਹੀ ਕਰਨਾ।